ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। U K work permit Tier two ਇਹਦੀਆਂ ਐਡਵਰਟਾਈਜ਼ਮੈਂਟ ਬਹੁਤ ਜ਼ਿਆਦਾ ਦੇਖ ਰਹੇ ਹੋ ਤੁਸੀਂ, ਬਟ ਤੁਹਾਨੂੰ ਰਿਜ਼ਲਟਸ ਨਹੀਂ ਦੇਖਣ ਨੂੰ ਮਿਲ ਰਹੇ। ਯੂਕੇ ਦੇ ਰਿਜ਼ਲਟਸ ਆਏ ਨੇ, ਯੂਕੇ ਵਰਕ ਪਰਮਿਟ ਆਏ ਨੇ। ਦੋਸਤੋ, ਬਹੁਤ ਸਾਰੀ ਕੁਐਰੀਜ਼ ਹੈ ਜਿਹਦੇ ਵਿੱਚ ਕੀ ਗੈਪ ਹੈ, ਫੰਡਸ ਨਹੀਂ ਹੈਗੇ ਜਾਂ ਫਿਰ ਐਕਸਪੀਰੀਅੰਸ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਅਸੀਂ ਇੱਥੇ ਬਿਲਕੁਲ ਆਥੈਂਟਿਕ ਕੰਮ ਕਰਦੇ ਹਾਂ। ਜਿਹੜੀਆਂ ਜੈਨੂਇਨ ਪ੍ਰੋਫਾਈਲਸ ਨੇ ਤੇ ਜਿਹੜੀਆਂ ਐਲੀਜੀਬਲ ਪ੍ਰੋਫਾਈਲਸ ਨੇ, ਉਹੀ ਅਸੈਪਟ ਕੀਤੀਆਂ ਜਾਂਦੀਆਂ ਨੇ। ਫਿਰ ਉਹ ਚਾਹੇ ਮਹੀਨੇ ਦੇ ਵਿੱਚ ਸੌ ਆਣ, ਚਾਹੇ ਮਹੀਨੇ ਦੇ ਵਿੱਚ ਉਹ ਸਿਰਫ ਦਸ ਆਣ, ਪਰ ਪ੍ਰੋਫਾਈਲਸ ਅਸੀਂ ਬਿਲਕੁਲ ਜੈਨੂਇਨ ਅਸੈਪਟ ਕਰਦੇ ਹਾਂ। ਜੈਨੂਇਨ ਤੁਹਾਡੀ ਡਿਗਰੀ ਹੋਵੇ, ਜੈਨੂਇਨ ਤੁਹਾਡਾ ਐਕਸਪੀਰੀਅੰਸ ਹੋਵੇ, ਜੈਨੂਇਨ ਤੁਹਾਡੀ ਯੂਕੇਵੀਆਈ ਵਾਲੀ ਆਇਲਸ ਕੀਤੀ ਹੋਵੇ। ਤੇ ਉਹਦੇ ਨਾਲ ਮੇਰੀ ਤੁਹਾਨੂੰ ਕੀ ਗਾਰੰਟੀ ਹੈ ਕਿ ਤੁਹਾਨੂੰ ਜੈਨੂਇਨ ਵਰਕ ਪਰਮਿਟ ਮਿਲੂਗਾ ਤਿੰਨ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦਾ। ਜੈਨੂਇਨਲੀ ਤੁਹਾਨੂੰ ਜਿਹੜਾ ਕੌਸ ਲੈਟਰ ਮਿਲੂਗਾ EMPLOYER ਵੱਲੋਂ, ਜਿਹਦੇ ਵਿੱਚ ਕੀ ਜੌਬ ਹੋਊਗੀ, ਤੀਹ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਪਾਉਂਡ ਤੱਕ ਦੀ ਜਿਹੜੀ ਹੈਗੀ ਆ ਤੁਹਾਡੀ ਸਾਲ ਦਾ ਪੈਕੇਜ ਹੋਊਗਾ। ਪੈਂਤੀ ਸੌ ਤੋਂ ਪੰਤਾਲੀ ਸੌ ਪਾਉਂਡ ਤੁਹਾਡੀ ਮੰਥ ਦੀ ਜਿਹੜੀ ਹੈਗੀ ਉਹ ਸੈਲਰੀ ਹੋਊਗੀ। ਇਹ ਚੀਜ਼ ਮੈਂ ਤਾਂ ਕਹਿ ਰਿਹਾ ਜੇ ਤੁਹਾਡੀ ਪ੍ਰੋਫਾਈਲ ਜੈਨੂਇਨ ਹੈ। ਫੇਕ ਪ੍ਰੋਫਾਈਲ ਅਸੀਂ ਬਿਲਕੁਲ ਨਹੀਂ ਅਸੈਪਟ ਕਰਦੇ। ਟਾਈਮ ਤੁਹਾਡਾ ਮਹੀਨੇ ਤੋਂ ਡੇਢ ਮਹੀਨਾ ਲੈ ਕੇ ਚੱਲਾਂਗੇ, ਕਿਉਂਕਿ ਜਿਹੜੇ EMPLOYER ਨੇ ਉਹ ਤੁਹਾਡੇ ਟੈਸਟ ਵੀ ਲੈਂਦੇ ਨੇ, ਤੁਹਾਡੀ ਡਿਗਰੀ ਵੀ ਵੈਰੀਫਾਈ ਹੁੰਦੀ ਹੈ, ਹਰ ਚੀਜ਼ ਹੈ ਜਿਹੜੀ ਉਹ ਤੁਹਾਡੀ ਜੈਨੂਇਨਲੀ ਵੈਰੀਫਾਈ ਹੋਊਗੀ, ਚੈੱਕ ਹੋਊਗੀ, ਫਿਰ ਤੁਹਾਨੂੰ ਕੌਸ ਲੈਟਰ ਆਊਗਾ ਤੇ visa ਮਿਲਣ ਦੀ ਇਹਦੇ ਵਿੱਚ ਗਾਰੰਟੀ ਹੈ। ਦੋਸਤੋ, ਤੁਹਾਡੀ ਪ੍ਰੋਫਾਈਲ ਜੈਨੂਇਨ ਹੈ, ਫਿਰ ਤੁਸੀਂ ਸਾਡੇ ਕੋਲ ਆ ਸਕਦੇ ਹੋ। ਡਿਗਰੀ ਬਣਾਉਣ ਵਾਲੇ ਜਾਂ ਫਿਰ ਕੋਈ ਵੀ ਫੇਕ ਆਇਲਸ, ਫੇਕ ਪੀਟੀਈ ਵਾਲੇ, ਉਹ ਪਲੀਜ਼ ਨਾ ਆਉਣ ਤੇ ਨਾ ਹੀ ਉਹ ਕਾਲ ਕਰਨ। Thank you so much.